ਕਿਉਂਕਿ ਜਿਵੇਂ ਆਪਾਂ ਕੈਂਸਰ ਚਿੰਬੜ ਜਾਂਦਾ ਸਰੀਰ ਨੂੰ, ਉਹੀ ਨਸ਼ਾ ਚਿੰਬੜ ਜਾਂਦਾ ਸਰੀਰ ਨੂੰ। ਬਿਮਾਰੀ ਹੀ ਹੈ ਇੱਕ ਤਰ੍ਹਾਂ ਦੀ। ਤੇ ਉਸ ਨੂੰ ਆਪਾਂ ਫਿਰ ਅਕੋਰਡਿੰਗਲੀ ਦਵਾਈਆਂ ਦੇ ਕੇ, ਨਾਲ ਥੋੜੀ ਕਾਉਂਸਲਿੰਗ ਵੀ ਕਰਵਾਉਂਦੇ ਆ ਤੇ ਰੀਹੈਬ ਵੀ ਕਰਵਾਉਂਦੇ ਆ, ਟਰੀਟ ਕਰਵਾਉਂਦੇ ਆ ਅਕੋਰਡਿੰਗਲੀ। ਤੇ ਉਸ ਪਰ ਸਭ ਤੋਂ ਪਹਿਲਾਂ ਇਹ ਹੈ ਕਿ ਪੇਸ਼ੈਂਟ ਨੂੰ ਲਿਆਉਣਾ is a big issue, ਕਿਉਂਕਿ ਪਹਿਲੀ ਗੱਲ ਤਾਂ ਪੇਸ਼ੈਂਟ ਵੀ ਘਰਦਿਆਂ ਅੱਗੇ ਨਹੀਂ ਮੰਨਦਾ ਕਿ ਮੈਂ ਇਹ ਕਰ ਰਿਹਾ, ਭਾਵੇਂ ਘਰਦਿਆਂ ਨੂੰ ਪਤਾ ਹੋਏ। ਪੇਸ਼ੈਂਟ ਨੂੰ ਮਨਾ ਕੇ ਲਿਆਉਣਾ ਇੱਕ ਬਹੁਤ ਵੱਡਾ ਫੈਕਟਰ ਹੈ। ਸੋ ਆਪਾਂ ਫਿਰ ਟ੍ਰੀਟਮੈਂਟ ਸ਼ੁਰੂ ਕਰਦੇ ਹਾਂ। ਥੋੜਾ ਲੌਂਗ ਟਰਮ ਪ੍ਰੋਸੈਸ ਹੁੰਦਾ ਹੈ, ਪਰ ਸਭ ਤੋਂ ਪਹਿਲਾਂ ਪੇਸ਼ੈਂਟ ਦੀ ਉਹ ਅੰਦਰੋਂ ਹੋਣੀ ਚਾਹੀਦੀ ਕਿ ਮੈਂ ਛੱਡਣਾ ਹੈ।
ਜੀ ਜੀ
ਧੱਕੇ ਨਾਲ ਨਹੀਂ ਆਪਾਂ ਛੁਡਾ ਸਕਦੇ। ਤੇ ਨਸ਼ੇ ਤੋਂ ਪਹਿਲਾਂ ਸਭ ਤੋਂ ਪਹਿਲੀ ਜਿਹੜੀ ਮਾੜੀ ਚੀਜ਼ ਹੈ, ਉਹ ਹੈ ਸੰਗਤ। ਸੰਗਤ ਤੇ ਨਸ਼ਾ। ਜੇ ਸੰਗਤ ਹੀ ਨਹੀਂ ਹੋਗੀ ਤੇ ਨਸ਼ਾ ਨਹੀਂ ਆਊਗਾ। ਇਹਨਾਂ ਦੋਨਾਂ ਦਾ ਕੰਬੀਨੇਸ਼ਨ ਬਣਾ ਦਿੰਦੇ ਆਪਣੇ ਗੀਤਕਾਰ। ਕੋਈ ਗੀਤਕਾਰ ਨਸ਼ਾ ਪ੍ਰਮੋਟ ਕਰ ਰਿਹਾ ਹੈ, ਫਿਰ ਜੋ ਬੰਦਾ ਨਸ਼ਾ ਵਗੈਰਾ ਲੈ ਰਿਹਾ, ਸਬਸਟੈਂਸ ਲੈ ਰਿਹਾ ਹੈ, ਫਿਰ ਉਸ ਤੋਂ ਉੱਤੇ ਇੱਕ ਫਿਰ ਗੀਤਕਾਰ ਉਹਨਾਂ ਨੂੰ ਪ੍ਰਮੋਟ ਹੋ ਕੇ ਫਿਰ ਉਹ ਜਲਦੀ ਈਜ਼ੀਲੀ ਉਹਨਾਂ ਦੇ ਝਾਕੇ 'ਚ ਆ ਜਾਂਦੇ ਕਿ ਅਸਲਾ ਰਹਿਣਾ ਵੀ ਬਹੁਤ ਚੰਗੀ ਗੱਲ ਹੈ, ਅਸਲਾ ਹੋਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ
ਕਈ ਰੱਜ ਕੇ ਉਹਨੂੰ ਪ੍ਰਮੋਟ ਕਰਦੇ ਨੇ। ਕੰਬੀਨੇਸ਼ਨ ਰੱਜ ਕੇ ਬਹੁਤ ਪ੍ਰੋਬਲਮ ਕ੍ਰੀਏਟ ਕਰਦਾ ਹੈ।